ਕੀਰਤ, ਵੀਰਪਾਲ ਡਏ ਸਪਰਾਈਟ ਕੋਕ ਪੀਣ। ਸਵਾਦ ਆ? ਆਰਾਮ ਨਾਲ ਪੀਓ। ਉਹ ਕਹਿੰਦਾ ਚੇਸ ਕਰ। ਆਏ ਲੈ। ਪਾਲ ਤੇ ਕਿਰਤ ਲੱਗਣ ਡੇ, ਵੇਖਣ ਡੇ ਨੇ ਗੱਡੀ। ਇਹ ਆ ਸਾਰੀਆਂ ਵਾਲ ਤੇ ਟੰਗਣ ਵਾਲੀਆਂ ਚੀਜ਼ਾਂ। ਸਮਾਨ ਬਹੁਤ ਵਧੀਆ। ਇੱਧਰ ਮੈਂ ਵੱਡਾ ਸਾਰਾ ਖਰੀਦ ਲਿਆ ਬੈਗ ਸਮਾਨ ਪਾਉਣ ਨੂੰ। ਇੱਧਰ ਕਾਰਪੇਟ ਲੱਗੇ ਹੋਏ ਨੇ। ਮੇਲਾ ਪੂਰਾ ਭਰਿਆ ਪਿਆ ਤੇ ਬੱਚੇ ਸਾਡੇ ਨਾਲ ਹੋਣ ਕਰਕੇ ਅਸੀਂ ਅੱਗੇ ਵੇਖ ਵੀ ਨਹੀਂ ਸਕਦੇ, ਕਿਉਂਕਿ ਅੰਦਰ ਵੀ ਬਹੁਤ ਜ਼ਿਆਦਾ ਭੀੜ ਆ। ਅਜੇ ਅਸੀਂ ਇੱਕ ਸਟਾਕ ਹੀ ਵੇਖਿਆ, ਉੱਧਰਲਾ ਪੰਜਾਬ ਵਾਲਾ ਵੇਖਣਾ ਵੀ ਉਹਦੇ ਵਿੱਚ ਕੀ ਆ। ਇਹ ਬੇਟਾ ਸੇਲ ਤੇ ਲੱਗੀਆਂ ਹੋਈਆਂ ਸਾਰੀਆਂ, ਖਰੀਦ ਸਕਦੇ ਹੋ ਤੁਸੀਂ। ਇੱਧਰ ਡੈਡੀ ਦਿਖਾਣ ਡੈ ਪਏ ਜਾਣ, ਕਹਿੰਦੇ ਸਾਨੂੰ ਕੁਛ ਖਵਾਲੋ, ਖਵਾਲੋ, ਪਿਆਲੋ, ਕਿਉਂਕਿ ਬੱਚਿਆਂ ਨੂੰ ਹੁੰਦਾ ਖਾਣ ਪੀਣ ਦਾ। ਵੇਖਿਆ ਮੰਮੀ, ਮੇਲਾ ਕਿੰਨਾ ਵੱਡਾ, ਅਜੇ ਅਸੀਂ ਇੱਕੋ ਸਟਾਕ ਤੇ ਗਏ ਆ, ਜੇ ਉਹ ਵੇਖਣੇ ਆ ਪਿੱਛੋਂ।
ਭੀੜ ਇੰਨੀ ਕੋ ਨਾ, ਚੰਗੀ ਤਰ੍ਹਾਂ ਨਹੀਂ ਵੇਖਿਆ।
ਵੇਖਿਆ ਨਹੀਂ ਜਾਂਦਾ ਕਿਉਂਕਿ ਬਹੁਤ ਜ਼ਿਆਦਾ ਰਸ਼ ਆ ਤੇ ਬੱਚਿਆਂ ਦੇ ਕਰਕੇ ਨਾ, ਆਪ ਇਕੱਲੇ ਆਏ ਹੋਈਏ ਫਿਰ ਨਹੀਂ ਕੋਈ ਦਿੱਕਤ ਹੈ ਨਾ। ਹਾਂ, ਬੱਚਿਆਂ ਕਰਕੇ ਫਿਰ। ਲੋ ਜੀ, ਮੈਂ ਗਈ ਥੱਕ ਤੇ ਹਾਰ ਕੇ ਬਹਿ ਗਈ ਆ। ਤੇ ਇੱਧਰ ਮੰਮੀ ਖੜੇ ਨੇ, ਵੀਰਪਾਲ ਹੋਣੀ ਗੱਡੀਆਂ ਦੇ ਦੁਆਲੇ ਚੜ੍ਹੇ ਨੇ, ਗੱਡੀਆਂ ਵੀ ਲੱਗੀਆਂ ਹੋਈਆਂ ਨੇ। ਤੇ ਹੁਣ ਅਸੀਂ ਮੇਲਾ ਵੇਖ ਕੇ ਜਾਵਾਂਗੇ ਘਰ, ਬਿਲਕੁਲ ਥਕਾਵਟ ਹੋ ਚੁੱਕੀ ਆ, ਬੱਚੇ ਵੀ। ਕਿਹੜੀ ਗੱਡੀ 'ਚ ਬਹਿ ਗਏ ਹੋ? ਵੀਰਪਾਲ ਹੋਣੀ ਡਏ ਆ ਗੱਡੀਆਂ ਦੇ ਕੋਲ ਮਸਤੀ ਕਰਨ।
ਤੂੰ ਲੱਗਦਾ ਥੱਕ ਹੀ ਗਈ।
ਮੈਂ ਸੱਚੀ ਗੱਲ ਥੱਕ ਗਈ ਮੈਂ।
ਨਹੀਂ, ਅਸੀਂ ਤੇ ਨਹੀਂ ਅਜੇ ਥੱਕੇ।
ਮੈਂ ਥੱਕ ਗਈ ਆ। ਤੇ ਵੀਰਪਾਲ ਖਾਣ ਲੱਗੇ ਨੇ ਛੱਲੀ। ਹਾਈ, ਕੀ ਟੇਸਟ ਦੱਸੋ। ਗਰਮ ਆ ਨਾ, ਕਿਰਤ ਕੋਲੋਂ ਫੜੀ ਨਹੀਂ ਜਾਣ ਡਈ। ਬਹੁਤ ਜ਼ਿਆਦਾ ਰਸ਼।
ਮੰਮਾ ਜੀ, ਮੰਮਾ, ਉਹ ਪੀਏ ਓਰੇਂਜ ਸ਼ੇਕ, ਉਹ ਵੇਖੋ ਉੱਤੇ ਮਿਲਦਾ ਓਰੇਂਜ।
ਹਾਂ, ਲੈ ਦਿੰਦੇ, ਲੈ ਦਿੰਦੇ। ਹਾਂ, ਖਾਓ ਨਾ ਪਹਿਲਾਂ, ਇਹਨੂੰ ਫਿਨਿਸ਼ ਕਰੋ, ਫਿਰ ਤੁਹਾਨੂੰ ਲੈ ਕੇ ਦੇ।
ਮੰਮਾ ਜੀ, ਤੁਸੀਂ ਵੀ ਪੀਓ। ਹਾਂ। ਬੜੇ ਸਵਾਦ ਹੁੰਦੇ ਆ ਓਰੇਂਜ।
ਠੀਕ। ਕਿੱਦਾਂ ਟੇਸਟ ਆ, ਵੀਰਪਾਲ ਸਿੰਘ?
ਗਰਮ ਹੈ ਯਾਰ, ਖਾਈ ਨਹੀਂ ਜਾਂਦੀ।
ਕਿਰਤ ਨੂੰ, ਕਿਰਤ, ਸਵਾਦ ਲੱਗੀ ਆ?
ਇੱਧਰ ਦੱਸੀਂ, ਮੰਮਾ ਦੱਸੀਂ, ਕਿੱਦਾਂ?
ਟੇਸਟ?
ਵਧੀਆ ਗੱਲ, ਰਸ਼ ਬਹੁਤ ਜ਼ਿਆਦਾ ਹੈਗਾ ਵੀ ਇੰਨੇ ਰਸ਼ ਵਿੱਚ।
ਲੋਇਨ ਵੇਖ ਕਿਰਤਪਾਲ, ਬਣਾਏ ਲੋਇਨ।
ਹੈਂ? ਗਰਮ ਹੋ ਗਿਆ।
ये लाइट वेट बैग है, कहीं भी लेके जा सकते।
ਉਹੀ ਇੱਕੋ ਚੀਜ਼ ਹੈ ਸਾਰੀ।
ਚਟਾਈ।
करने वाले।
क्या प्राइस बोला आपने?
1600।
ਉੱਪਰ ਕੱਪੜਾ ਲੱਗਾ ਹੋਇਆ ਹੈ ਨਾ। ਇੱਧਰ ਲੱਗੀਆਂ ਹੋਈਆਂ ਨੇ ਟਰੇਜ਼ ਵਗੈਰਾ, 3 3 ਪੀਸਸ, 3 3 ਪੀਸਸ ਦਾ ਸੈੱਟ ਲੱਗਿਆ ਹੋਇਆ ਟਰੇ ਦਾ। ਇਹ ਆ ਜੀ ਝੂਮਰ। ਡੈਡੀ ਜੀ, ਝੂਮਰ ਦੇਖੋ ਕਿੰਨੇ ਸੋਹਣੇ ਲੱਗਣ ਡੇ। ਇੱਧਰ ਆ ਜੀ ਚਾਹ ਪੱਤੀ।
एलर्जी है चाय से मुझे।
ਇੱਧਰ ਹੁਣ ਚੱਲੇ ਆ ਜੀ ਪੰਜਾਬੀਆਂ ਦਾ ਵੇਖਣ। ਇੱਧਰ ਦੇਖਦੇ ਆ ਅੰਦਰ ਹੁਣ ਕਿਹੜੀ ਚੀਜ਼ ਆ ਸਾਡੇ ਲੈਵਲ ਦੀ। ਸੂਟ, ਸ਼ਾਲ, ਬੜੀਆਂ ਚੀਜ਼ਾਂ ਲੱਗੀਆਂ ਹੋਈਆਂ, ਏਅਰਿੰਗ।
ਸ਼ਾਲ ਮਨਦੀਪ ਲਈਏ?
ਸ਼ਾਲ ਲੱਗੇ ਹੋਏ ਆ ਨਾ। ਸ਼ਾਲ ਹੈ ਕਿ ਦੁਪੱਟੇ ਆ? कितने का है वो वाला शाल?
600।
600। ਵੇਖਣ ਡੈ ਪਏ ਸ਼ਾਲ, ਪਰ ਭੀੜ ਬਹੁਤ ਜ਼ਿਆਦਾ ਹੈ ਇੱਥੇ। ਆਹ ਮੰਮੀ ਡਏ ਆ ਓੜ ਓੜ ਕੇ ਵੇਖਣ। ਸੋਹਣਾ ਲੱਗਣ ਡਿਆ। ਨਹੀਂ, ਇਹੀ ਆ।
ਦੂਜੇ ਬੰਨੇ ਓਰੀਜਨਲ ਆ।
ਨਹੀਂ, ਓਰੀਜਨਲ ਨਹੀਂ, ਉਹ ਇੱਧਰ ਹੀ ਓਰੀਜਨਲ ਆ। ਠੀਕ ਲੱਗਣ ਡਿਆ, ਖੁੱਲ੍ਹਾ ਆ ਸ਼ਾਲ, ਹੈ ਨਾ। ਮੇਰੇ ਹੁਣ ਆਇਆ ਪਸੰਦ ਮੰਮੀ ਕੋਈ?
ਆ ਵੀ ਕਿੰਨਾ ਪਿਆਰਾ ਕਲਰ ਆ।
ਕਿਹੜਾ? ਆਹ ਇਹੋ ਮੈਂ ਫੜ ਕੇ ਤੇਰੇ ਵਾਸਤੇ।
ਲੈ, ਨਹੀਂ, ਮੈਂ ਉਹ ਦੂਸਰਾ ਲਿਆ।
ਇੱਕ ਮਨਦੀਪ ਆ।
ਆ ਵੀ ਸੋਹਣਾ ਆ, ਸਾਈਡ ਨੂੰ ਲੈਣ ਵਾਲਾ। ਉਹ ਜੀ ਅਸੀਂ ਖਰੀਦ ਲਏ ਹੁਣ ਸ਼ਾਲ।
ਵੱਡੇ ਨਹੀਂ ਭਾਜੀ,
ਮੈਂ ਤੇ ਮੰਮੀ ਨੇ।
ਹੋਰ ਫੜ ਕੇ ਕਿੱਥੇ ਫੜੇ ਫਿਰਦੇ ਆ।
ਪਰਸ ਵੇਖੋ ਕਿੱਡੇ ਸੋਹਣੇ ਲੱਗੇ ਹੋਏ। ਇੱਧਰ ਆ ਜੀ ਗਰਮ ਕੁਰਤੇ। ਕਰੋ ਇਹਨੇ ਰੱਖੇ ਹੋਏ ਨੇ ਮੈਟ। ਕੀ ਕੋਸਟ ਕੀ ਹੈ ਮੈਟ ਦੀ? 400। ਦਾ ਸਵੈਟਰਾਂ। ਮੰਮੀ ਡੈ ਕੇ ਵੇਖਣ ਸੂਟ। ਮੰਮੀ, ਇਹ ਫਰੋਕ ਵਾਲੇ ਆ, ਇਹ ਕੀ ਕਰਨੇ ਤੁਸੀਂ? ਕਿੰਨੇ ਸੋਹਣੇ ਬਣੇ ਆ ਨਾ। ਮੇਰੇ ਵਾਸਤੇ ਵੇਖਣ ਡੇ ਹੋ? ਲੈ।
ਇਧਰੋਂ ਲੋਕੀ ਆਉਂਦੇ ਆ।
ਸ਼ਾਲ ਕਿੱਡੇ ਸੋਹਣੇ ਆ। ਲੋ ਜੀ, ਮੇਲਾ ਅਸੀਂ ਲਿਆ ਵੇਖ ਤੇ ਮੰਮੀ ਨੇ ਖਰੀਦ ਲਿਆ ਸਮਾਨ। ਮੰਮੀ ਨੇ ਚੰਗਾ ਵੱਡਾ ਝੋਲਾ ਖਰੀਦਿਆ ਜੇ, ਵੇਖੋ ਪਰਸ ਇਹਦੇ ਵਿੱਚ ਖਰੀਦਿਆ ਹੋਇਆ। ਤੇ ਹੁਣ ਅਸੀਂ ਜਾਵਾਂਗੇ ਆਪਣੇ ਘਰ ਨੂੰ। ਅਜੇ ਵੀ ਬਹੁਤ ਜ਼ਿਆਦਾ ਰਸ਼ ਆ। ਬੱਚੇ ਇਰੀਟੇਟ ਹੋ ਗਏ ਸੀਗੇ ਕਿਉਂਕਿ ਕਦੀ ਭੀੜ ਵਾਲੀ ਜਗ੍ਹਾ ਤੇ ਆਏ ਨਹੀਂ। ਘਰੋਂ ਬੜਾ ਇਹਨਾਂ ਨੂੰ ਸ਼ੌਂਕ ਸੀਗਾ ਮੇਲਾ ਵੇਖਣ ਜਾਣਾ, ਪਰ ਹੁਣ ਅਸੀਂ ਵੇਖ ਲਿਆ। ਇੱਧਰ ਵੀਰਪਾਲ ਹੁਣ ਬਾਹਰ ਆਣ ਕੇ ਖਾਣ ਡਿਆ ਲੱਡੇ, ਨਾਲ ਮੰਮੀ ਲੱਗੇ ਹੋਏ ਨੇ। ਕਹਿੰਦੇ ਭੁੱਖ ਲੱਗ ਗਈ ਆ, ਕਹਿੰਦੇ ਭੁੱਖ ਲੱਗ ਗਈ ਆ। ਚੱਲ ਖਾਓ ਹੁਣ। ਵਧੀਆ ਲੱਗਾ ਨਾ ਮੇਲਾ? ਪਰ ਭੀੜ ਬਹੁਤ ਜ਼ਿਆਦਾ ਸੀ। ਜੇ ਕਿਤੇ ਮੇਲਾ ਵੇਖਣਾ ਤੇ ਇਕੱਲੇ ਆਓ ਕਿ ਨਹੀਂ ਜੀ। ਹੁਣ ਅਸੀਂ ਆਪਣੇ ਪਹੁੰਚ ਗਏ ਆ ਘਰ, ਉਤਰਨ ਲੱਗੇ ਆ ਗੱਡੀ 'ਚੋਂ ਤੇ ਬੱਚੇ ਫੁੱਲ ਇੰਜੋਏ ਕਰਕੇ ਆਏ, ਨਾਲ ਉਹਨਾਂ ਦੀ ਦਾਦੀ ਮੰਮਾ ਵੀ ਤੇ ਡੈਡੀ ਜੀ ਵੀ।
ਚਲੋ ਉਤਰੋ ਬੱਚੇ।
ਹਰਕਿਰਤ, ਇੰਜੋਏ ਕੀਤਾ?
ਮੈਂ ਤਾਂ ਦਾਦੀ ਮੰਮਾ ਦੇ ਸਾਥ ਬੜਾ ਇੰਜੋਏ ਕੀਤਾ, ਡੈਡੀ ਸਾਰਿਆਂ ਦੇ ਸਾਥ।
ਹਾਂ, ਸਾਰਿਆਂ ਦੇ ਸਾਥ। ਵੀਰਪਾਲ ਨੇ ਵੀ ਫੁੱਲ ਇੰਜੋਏ ਕੀਤਾ ਆ, ਪਰ ਬੱਚਿਆਂ ਵਾਲਾ ਹੈ ਨਹੀਂ ਸੀ ਕਿਉਂਕਿ ਪ੍ਰੋਬਲਮ ਇਹ ਸੀਗੀ ਕਿ ਉੱਥੇ ਰਸ਼ ਬਹੁਤ ਜ਼ਿਆਦਾ ਸੀ, ਹੈ ਨਾ ਡੈਡੀ ਜੀ?
ਬਿਲਕੁਲ।
ਤੇ ਅੱਜ ਤੇ ਕੁਛ ਜ਼ਿਆਦਾ ਸੀਗਾ ਤੇ ਇਸ ਕਰਕੇ ਅਸੀਂ ਇੱਕ ਦਿਨ ਦਾ ਉਹ ਮੇਲਾ ਰਹਿ ਗਿਆ ਸੀਗਾ।
ਦਿਨ ਇੱਕ ਰਹਿ ਗਿਆ ਨਾ ਹੋਰ।
ਤੇ ਹੁਣ ਚੱਲਦੇ ਆ ਆਪਣੇ ਘਰ ਵੱਲ। ਖੋਲਦੇ ਆ ਦਰਵਾਜ਼ਾ। ਖੋਲੋ ਮੰਮੀ ਜੀ।
ਉਧਰ
ਮੰਮੀ ਖੋਲਣ ਡੇ ਨੇ ਗੇਟ। ਹਰਕੀਤ ਇੱਥੇ ਥਰਮਸ ਲੈ ਕੇ ਤੁਰਿਆ ਫਿਰਨ ਡਿਆ ਪਾਣੀ ਵਾਲੀ। ਹਰਕੀਤ ਵੀ ਥੱਕ ਗਿਆ, ਹਰਕੀਤ ਥੱਕ ਗਿਆ ਨਾ। ਲਾ ਲਿਆ ਸੀ ਵੇਖ ਜੋ ਮੰਮੀ ਜੀ।
ਥੱਕ ਹੀ ਗਈ ਮੈਂ।
ਤੇ ਬੱਚਿਆਂ ਨਾਲ ਜਾਣਾ ਔਖਾ ਆ ਕਿਉਂਕਿ ਉੱਥੇ ਭੀੜ ਬਹੁਤ ਜ਼ਿਆਦਾ ਸੀ, ਤੁਹਾਨੂੰ ਵਲੋਗ 'ਚ ਵੀ ਤੁਸੀਂ ਵੇਖ ਲਿਆ। ਤੇ ਅਸੀਂ ਜਿੰਨਾ ਕੁ ਸਮਾਨ ਖਰੀਦ ਸਕੇ ਸਾਡੇ ਤੇ ਓਨਾ ਕੁ ਜਿਹੜਾ ਮੈਨੂੰ ਪਸੰਦ ਆਇਆ। ਜਦੋਂ ਕਿਤੇ ਜਾਣਾ ਹੁੰਦਾ ਸੀਗਾ ਤੇ ਉਦੋਂ ਲੈ
ਮੈਂ ਭੀੜ ਜ਼ਿਆਦਾ, ਮੈਨੂੰ ਨਹੀਂ ਜਾਣਾ ਚਾਹੀਦਾ।
ਮੰਮਾ ਜੀ, ਤੁਸੀਂ ਇੰਨਾ ਵੱਡਾ ਬੈਗ ਲਿਆ ਅੱਜ।
ਬੈਗ ਇਹ ਪੁੱਤ ਤਾਂ ਲੈ ਕੇ ਆਏ ਆ ਵੀ ਜਦੋਂ ਕਿਤੇ ਬਾਹਰ ਸਮਾਨ ਖਰੀਦਣ ਜਾਈਦਾ ਤੇ ਇੱਥੇ ਸਾਰਾ ਸਮਾਨ ਪਾ ਕੇ ਲੈ
ਮੰਮਾ
ਆ ਨਹੀਂ ਫਿਰ
ਜਾਓ, ਟਿਫਨ
ਜੀ, ਮੰਮਾ ਜੀ,
ਮੁਸ਼ਕਲ ਹੁੰਦੀ।
ਵਗੈਰਾ।
ਇਹ ਬੈਗ ਕਿੰਨੇ ਦਾ ਹੈ?
ਤੇ
ਤੇ ਬੈਗ ਮਹਿੰਗਾ ਹੀ ਆਇਆ।
ਕਿੰਨਾ?
ਇਹ ਮੈਂ ਲੈ ਕੇ ਆਈ ਉੱਥੋਂ ਦੋ ਸ਼ਾਲ, ਇੱਕ ਮੇਰਾ ਇਹ ਆ।
1000 ਦਾ ਹੈ, 1000 ਦਾ ਹੈ, 1000 ਦਾ ਹੈ ਮੰਮਾ ਜੀ।
ਇਹ ਬੈਗ ਤਾਂ ਬੜਾ ਵੱਡਾ ਵਾ।
ਹਾਂਜੀ,
ਆਏ ਸਮਾਨ ਵੀ ਲਿਆਂਦਾ।
ਉਹ ਤੇਰੀ।
ਮੈਂ ਲਏ ਉੱਥੋਂ ਦੋ ਸ਼ਾਲ ਸਕੂਲ ਜਾਣ ਵਾਸਤੇ, ਇੱਕ ਰੈੱਡ ਤੇ ਇੱਕ ਸਕਿਨ। ਮੈਂ ਕਿਹਾ ਰੈੱਡ ਵੀ ਸਾਰਿਆਂ ਨਾਲ ਜੱਚ ਜਾਂਦਾ ਸੂਟਾਂ ਨਾਲ। ਤੇ
ਅੱਛਾ, ਆ ਬਾਅਦ ਚ ਲੈਂਦਾ ਸੀ?
ਆਓ ਤੁਸੀਂ ਜਦੋਂ ਬਾਹਰ ਬੈਠੇ ਸੀ ਨਾ, ਮੈਂ ਕਿਹਾ ਵੀ ਇਹ ਨਾ ਸਾਰੇ ਸੂਟਾਂ ਨਾਲ ਜੱਚ ਜਾਂਦਾ।
ਜਦੋਂ ਮੈਂ ਤੇ ਵੀਰਪਾਲ ਹੁਣ ਬਾਹਰ ਬੈਠੇ।
ਤੇ ਇੱਕ ਰੈੱਡ ਲੈ ਲਿਆ, ਇੱਕ ਸਕਿਨ, ਹਨਾ।
ਸੋਹਣਾ ਹੋਵੇ।
ਤੇ ਮੰਮੀ ਜੀ ਨੇ ਵੀ ਲਿਆ ਵਾ, ਮੰਮੀ ਜੀ ਤੁਸੀਂ ਵੀ ਲੈ ਕੇ ਵੇਖੋ। ਮੰਮੀ ਜੀ ਦਾ ਸ਼ਾਲ ਬਹੁਤ ਵਧੀਆ ਆ ਕਿਉਂਕਿ ਇਦਾਂ ਦੇ ਪਸੰਦ ਕਰਦੇ ਆ। ਲੋ, Thank you.
ਸੰਦੀਪ, ਤੇਰੇ ਵੀ ਸੋਹਣੇ ਆ।
ਲੈ ਕੇ ਦੱਸੋ। ਸਮਾਨ ਤੇ ਉੱਥੇ ਬਹੁਤ ਵਧੀਆ ਸੀ, ਕੁੜਤੇ ਜਿੱਦਾਂ ਦਾ ਮਰਜ਼ੀ ਲਓ, ਪਰ ਇਹ ਸੀ ਵੀ ਟਾਈਮ ਵੀ ਅੱਜ ਅਸੀਂ ਗਏ ਹਾਂ ਉਸੇ ਟਾਈਮ ਦੇ ਹਿਸਾਬ ਦੇ ਨਾਲ।
ਮੇਰੇ ਗੱਲ ਸੁਣ। ਭਲਾ ਵੇਖੋ, ਸੋਹਣਾ ਲੱਗਦਾ।
ਹਾਂ, ਕਿੰਨਾ ਪਿਆਰਾ ਵੇਖੋ, ਲੈ ਕੇ ਵੇਖੋ ਨਾ, ਫੇਰ ਹੀ ਤਾਂ ਪਤਾ ਲੱਗਣਾ ਹੈ।
ਹੈਂ?
ਲੋ, ਕਿੰਨਾ ਜੱਚਣ ਡਿਆ ਸ਼ਾਲ, ਪਾਰਟੀ ਵੇਅਰ ਤੇ ਬਹੁਤ ਪਿਆਰਾ ਲੱਗਣ ਡਿਆ, ਸਾਰੇ ਸੂਟਾਂ ਦੇ ਨਾਲ ਮੈਚ ਹੋਣਾ, ਮਲਟੀ ਸ਼ੇਡ ਫਲਾਵਰ।
ਮੈਂ ਵੇਖੋ ਭਲਾ।
ਤੇ ਮੈਂ ਲਏ ਨੇ ਪਲੇਨ ਦੇ ਵਿੱਚ ਰੈੱਡ ਸਕਿਨ, ਕਿਉਂਕਿ ਸਕੂਲ ਜਾਣਾ ਹੁੰਦਾ ਤੇ ਸੂਟ ਤੇ ਤੁਹਾਨੂੰ ਪਤਾ ਅਸੀਂ ਪਾਉਣੇ ਹੁੰਦੇ ਗਰਮ, ਤੇ ਨਾਲ ਆਹ ਵਾਲੇ ਜਿਹੜੇ ਮਰਜ਼ੀ ਸੂਟ ਦੇ ਨਾਲ ਲੈ ਲਓ। ਇਹੀ ਸਾਨੂੰ ਪਸੰਦ ਆਇਆ ਸੀ। ਬਾਕੀ ਉੱਥੇ ਮੇਨ ਚੀਜ਼ਾਂ ਸਾਰੀਆਂ ਸੀਗੀਆਂ, ਨਾਈਟ ਸੂਟ ਲੈ ਲਓ, ਕੁੜਤੇ ਸੂਟ, ਸਾਰਾ ਕੁਛ ਸੀਗਾ,
ਸਰਦਾਰ ਜੀ, ਵੇਖੋ ਭਲਾ, ਸੋਹਣਾ ਲੱਗਦਾ।
ਵਧੀਆ ਵਧੀਆ।
ਪਰ ਸਾਨੂੰ ਇਹ ਵਧੀਆ ਲੱਗੇ।
ਹੈਂ?
ਮੰਮੀ ਨੂੰ ਸ਼ਾਲ ਲਿਆ, ਵੇਖੋ ਕਿੰਨਾ ਸੋਹਣਾ ਲੱਗਣ ਡਿਆ, ਰੰਗ ਵੀ ਬਹੁਤ ਪਿਆਰਾ,
ਚਲੋ ਧੰਨਵਾਦ ਤੁਹਾਡਾ, thank you, ਸੋਹਣਾ ਲੱਗਦਾ ਤੇ।
ਗਰਮ ਹੀ ਆ।
ਬਿਲਕੁਲ ਬਿਲਕੁਲ।
ਤੇ ਬਾਕੀ ਸਾਡਾ ਵਲੋਗ ਤੁਹਾਨੂੰ ਕਿਵੇਂ ਦਾ ਲੱਗਿਆ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੁਸੀਂ ਵੀ ਆ ਜਾਓ, ਕੱਲ੍ਹ ਤੱਕ ਹੀ ਆ ਮੇਲਾ ਤੇ ਤੁਸੀਂ ਵੇਖ ਸਕਦੇ ਹੋ
ਆ ਜਾਓ ਸਾਰੇ ਜਣੇ ਵੇਖਣ ਜਾਈਏ, ਤੁਹਾਡੇ ਨਾਲ ਅਸੀਂ ਵੀ ਜਾਵਾਂਗੇ ਫਿਰ।
ਰਣਜੀਤ ਐਵੀਨਿਊ। ਤੇ ਅਸੀਂ ਤੇ ਹਰ ਸਾਲ ਜਾਂਦੇ ਹੁੰਦੇ ਆ, ਪਰ ਐਤਕੀ ਬੱਚੇ ਸਾਡੇ ਨਾਲ ਗਏ, ਥੋੜਾ ਬੱਚਿਆਂ ਕਰਕੇ ਦਿੱਕਤ, ਕਿਉਂਕਿ ਐਤਕੀ ਬਹੁਤ ਜ਼ਿਆਦਾ ਰਸ਼ ਸੀਗਾ, ਪਤਾ ਨਹੀਂ ਕਿੱਥੋਂ ਕਿੱਥੋਂ ਮਤਲਬ ਦੁਨੀਆ ਆਉਂਦੀ।
ਜ਼ਿਆਦਾ ਰਸ਼ ਹੀ ਤੇ ਰਸ਼ ਕਰਕੇ ਨਾ ਬੱਚੇ ਥੋੜਾ ਨਰਵਸ ਜਿਹੇ ਵੀ ਹੋ ਗਏ।
ਨਰਵਸ ਤੇ ਬਹੁਤ ਜ਼ਿਆਦਾ ਉੱਥੇ ਭੀੜ ਹੋਣ ਕਰਕੇ, ਕਿਉਂਕਿ ਹਰ ਇੱਕ ਚੀਜ਼ ਸੀਗੀ ਉੱਥੇ ਵੇਖਣ ਨੂੰ। ਜੇ ਸਾਡੇ ਕੋਲ ਟਾਈਮ ਹੁੰਦਾ ਤਾਂ ਅਸੀਂ ਸਾਰੀਆਂ ਚੀਜ਼ਾਂ ਤੁਹਾਨੂੰ ਵਿਖਾਲਦੇ। ਇਹ ਤੇ ਮਤਲਬ ਜਿੰਨਾ ਕੁ ਸਾਡਾ ਵਲੋਗ ਅਸੀਂ ਉੱਥੇ ਰਿਕਾਰਡ ਕਰ ਪਾਏ ਤੁਹਾਨੂੰ ਦੱਸਿਆ। ਤੇ ਫੇਰ ਮਿਲਾਂਗੇ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ। ਓਕੇ ਜੀ, ਬਾਏ, thank you, ਸਤਿ ਸ਼੍ਰੀ ਅਕਾਲ।
ਬੱਚੇ ਤੰਗ ਕਰਦੇ ਵੀ ਜ਼ਿਆਦਾ। ਸਤਿ ਸ਼੍ਰੀ ਅਕਾਲ ਜੀ, ਲਾਈਕ ਕਰਿਓ, ਕਮੈਂਟ ਕਰਿਓ, ਸਬਸਕ੍ਰਾਈਬ ਵੀ ਕਰਿਓ ਜੀ ਜਲਦੀ ਜਲਦੀ।